ਇੱਕ ਬਹੁਤ ਹੀ ਮੰਦਭਾਗੀ ਖਬਰ ਦਸਤਕ ਦੇ ਰਹੀ ਹੈ। ਵਿਆਹ ਤੋਂ 2 ਦਿਨ ਬਾਅਦ ਲਾੜੇ ਦੇ ਨਾਲ ਦਰਦਨਾਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਉਸਨੇ ਸਦੀਵੀ ਵਿਛੋੜਾ ਦੇ ਦਿੱਤਾ ਹੈ। ਪਰਿਵਾਰ ਦੇ ਵਿੱਚ ਜਿੱਥੇ ਖੁਸ਼ੀਆਂ ਦਾ ਮਾਹੌਲ ਸੀ, ਉੱਥੇ ਹੀ ਹੁਣ ਘਰ ਦੇ ਵਿੱਚ ਸੱਥਰ ਵਿਛਣ ਦੇ ਨਾਲ ਮਾਤਮ ਛਾ ਗਿਆ। ਸੋਗ ਦੀ ਲਹਿਰ ਹੈ ਪੂਰੇ ਪਿੰਡ ਦੇ ਵਿੱਚ ਹੀ, ਕਿਉਂਕਿ ਹਾਲੇ 2 ਦਿਨ ਵੀ ਪੂਰੇ ਨਹੀਂ ਸਨ ਹੋਏ, ਖੁਸ਼ੀਆਂ ਦੇ ਖੇੜੇ ਸੀ ਵਿਹੜੇ ਦੇ ਵਿੱਚ ਔਰ 2 ਦਿਨ ਬਾਅਦ ਇਹ ਹਾਦਸਾ ਵਾਪਰਿਆ ਕਿਵੇਂ, ਇਸ ਸੰਬੰਧੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਹ ਆਪਣੀ ਕਾਰ ਦੇ ਵਿੱਚ ਸਵਾਰ ਹੋ ਕੇ ਵਿਆਹ ਵਾਲੇ ਦਿਨ ਜਿਹੜੀ ਪਾਈ ਸ਼ੇਰਵਾਨੀ ਉਹ ਵਾਪਸ ਕਰਨ ਜਾ ਰਿਹਾ ਸੀ, ਕਿਉਂਕਿ ਕਿਰਾਏ ਦੇ ਉੱਤੇ ਅਕਸਰ ਜਿਹੜੇ ਸ਼ੇਰਵਾਨੀਆਂ ਨੇ ਜਿਹੜੀਆਂ ਲਈਆਂ ਜਾਂਦੀਆਂ ਨੇ, ਤੇ ਉਸੇ ਸ਼ੇਰਵਾਨੀ ਨੂੰ ਦੁਕਾਨ ਤੇ ਵਾਪਸ ਕਰਨ ਦੇ ਲਈ ਜਾ ਰਿਹਾ ਸੀ। ਤੇ ਤਾਂ ਲਾੜਾ, ਇਹ ਜਿਹੜੀ ਖਬਰ ਆ ਰਹੀ ਹੈ, ਵਿਆਹ ਤੋਂ 2 ਦਿਨ ਬਾਅਦ ਹੀ ਜਾ ਰਿਹਾ ਸੀ ਤੇ ਮੁਕਤਸਰ ਸਾਹਿਬ ਨਾਲ ਜੁੜੀ ਹੈ। ਵਿਆਹ ਦੇ ਵਿੱਚ ਹਾਲੇ ਤੱਕ ਜਿਹੜੇ ਕੰਮਕਾਜ ਸੀ ਉਹ ਵਿੱਚ ਵਿਚਾਲੇ ਪਏ ਸੀ, ਕਈ ਸਮਾਨ ਆ ਜਿਹੜਾ ਵਾਪਸ ਕਰਨ ਵਾਲਾ ਸੀ, ਜਿਹੜਾ ਕਿ ਆਮ ਤੌਰ ਦੇ ਉੱਤੇ ਵਿਆਹ ਵਾਲੇ ਘਰਾਂ ਦੇ ਵਿੱਚ ਖਲਾਰਾ ਹੁੰਦਾ, ਉਹ ਹਾਲੇ ਸਮੇਟਣਾ ਬਾਕੀ ਸੀ, ਪਰ ਉਸ ਤੋਂ ਪਹਿਲਾਂ ਹੀ ਘਰ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਪੰਜਾਬ ਦੇ ਵਿੱਚ ਅਜਿਹੀਆਂ ਕਈ ਘਟਨਾਵਾਂ ਅੱਜਕੱਲ੍ਹ ਵਾਪਰ ਰਹੀਆਂ ਨੇ, ਸੜਕ ਦੁਰਘਟਨਾਵਾਂ ਹੋ ਰਹੀਆਂ ਨੇ, ਕਿਉਂਕਿ ਇੱਕ ਤਾਂ ਮੌਸਮ ਦੇ ਕਰਕੇ ਵੀ ਖਾਸ ਕਰਕੇ ਰਾਤ ਨੂੰ ਜਾਂ ਜਲਦ ਸਵੇਰ ਨੂੰ ਕਈ ਸੜਕ ਹਾਦਸੇ ਵਾਪਰ ਰਹੇ ਨੇ। ਇਹ ਦੁਰਘਟਨਾ ਵੀਰਵਾਰ ਸ਼ਾਮ ਦੀ ਦੱਸੀ ਜਾ ਰਹੀ ਹੈ, ਬਠਿੰਡਾ ਮੁਕਤਸਰ ਰੋਡ ਦੇ ਉੱਤੇ ਪਿੰਡ ਪਸਿਆਣਾ ਦੇ ਵਿੱਚ ਹੋਈ ਹੈ ਔਰ ਇਸ ਨੌਜਵਾਨ ਦਾ ਨਾਮ ਹੈ ਜਿਹੜੀ ਪਛਾਣ ਉਹ sanamdeep singh, ਮੁਕਤਸਰ ਜ਼ਿਲ੍ਹੇ ਦੇ ਪਿੰਡ ਕੋਟ ਭਾਈ ਦਾ ਰਹਿਣ ਵਾਲਾ ਸੀ। ਵਿਆਹ ਦੇ ਲਈ ਜਿਹੜੀ ਕਿਰਾਏ ਤੇ ਲਈ ਸ਼ੇਰਵਾਨੀ ਉਹ ਵਾਪਸ ਕਰਨ ਦੇ ਲਈ ਬਠਿੰਡਾ ਜਾ ਰਿਹਾ ਸੀ ਔਰ ਪੁਲਿਸ ਨੇ ਹਾਦਸੇ ਦੀ ਜਾਂਚ ਵੀ ਸ਼ੁਰੂ ਕੀਤੀ ਹੈ ਕਿ ਇਸ ਵਿੱਚ ਗਲਤੀ ਕਿਸ ਦੀ ਸੀ। ਪੁਲਿਸ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਰੈਵਨਿਊ ਵਿਭਾਗ ਦੇ ਵਿੱਚ ਪਟਵਾਰੀ ਦੇ ਤੌਰ ਦੇ ਉੱਤੇ ਸੇਵਾ ਨਿਭਾ ਰਿਹਾ ਸੀ sanamdeep singh. Swift Dzire car ਦੇ ਵਿੱਚ ਬਠਿੰਡਾ ਆਇਆ ਸੀ ਔਰ ਸ਼ੇਰਵਾਨੀ ਮੋੜਨ ਤੋਂ ਬਾਅਦ ਉਹ ਘਰ ਵਾਪਸ ਪਰਤ ਰਿਹਾ ਸੀ। ਜਦੋਂ ਉਸ ਦੀ ਕਾਰ ਪਸਿਆਣਾ ਦੇ ਕੋਲ ਪਹੁੰਚੀ ਤਾਂ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਦੀ ਕਾਰ ਵਿੱਚ ਟੱਕਰ ਮਾਰੀ, ਜਿਸ ਦੇ ਕਰਕੇ ਕਾਰ ਬੁਰੀ ਤਰ੍ਹਾਂ ਹਾਦਸਾਗ੍ਰਸਤ ਹੋ ਗਈ ਤੇ ਅੰਦਰ ਬੈਠੇ sanamdeep singh ਦੀ ਮੌਤ ਹੋ ਜਾਂਦੀ ਹੈ। ਜਦੋਂ ਇਸ ਗੱਲ ਦੀ ਖਬਰ ਘਰਦਿਆਂ ਤੱਕ ਪਹੁੰਚਦੀ ਹੈ ਤਾਂ ਜਿੱਥੇ ਸਾਰੇ ਖੁਸ਼ੀਆਂ ਦੇ ਵਿੱਚ ਚਾਵਾਂ ਦੇ ਨਾਲ ਹਾਲੇ ਖੁਸ਼ੀਆਂ ਮਨਾ ਹੀ ਰਹੇ ਸਨ, ਤਾਂ ਉਸ ਤੇ ਵੇਲੇ ਹੀ ਖਬਰ ਸੁਣਦਿਆਂ ਹੀ ਸਾਰੇ ਸੁੰਨ ਹੋ ਜਾਂਦੇ ਨੇ, ਸਾਰੇ ਪਾਸੇ ਜਿਹੜਾ ਸੋਗ ਦੀ ਲਹਿਰ ਛਾ ਜਾਂਦੀ ਹੈ, ਫੈਲ ਜਾਂਦੀ ਹੈ। ਘਰ ਦੇ ਵਿੱਚ ਹਾਲੇ ਤੱਕ ਜਿਵੇਂ ਕਿ ਪਹਿਲਾਂ ਦੱਸਿਆ ਕਿ ਸਮਾਨ ਹਾਲੇ ਅਧੂਰਾ ਪਿਆ ਸੀ, ਵਿੱਚ ਟੈਂਟ ਵੀ ਨਹੀਂ ਸੀ ਉਤਰਿਆ, ਤਾਂ ਇਹ ਖਬਰ ਦੇ ਆਉਂਦਿਆਂ ਹੀ ਜਿਸ ਢੰਗ ਦੇ ਨਾਲ ਮਾਹੌਲ ਬਣਿਆ ਹੋਵੇਗਾ ਤੁਸੀਂ ਸਾਰੇ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਲੇ 2 ਦਿਨ ਵਿਆਹ ਨੂੰ ਹੋਏ ਸੀ ਔਰ ਕੁੜੀ ਹੈ ਜਿਹੜੀ ਉਹ ਵਿਧਵਾ ਹੋ ਜਾਂਦੀ ਹੈ ਤੇ sanamdeep singh ਜਿਹੜਾ ਰੈਵਨਿਊ ਵਿਭਾਗ ਦੇ ਵਿੱਚ ਪਟਵਾਰੀ ਦੇ ਤੌਰ ਤੇ ਸੇਵਾ ਨਿਭਾ ਰਿਹਾ ਸੀ, ਉਹ ਪਰਿਵਾਰ ਤੋਂ ਹਮੇਸ਼ਾ ਦੇ ਲਈ ਵਿਛੜ ਜਾਂਦਾ ਹੈ। ਔਰ ਇਹ ਦੁੱਖ ਦੀ ਘੜੀ ਹੈ ਜਿਹੜੀ, ਇਹ ਜਿਹੜਾ ਦੁੱਖਾਂ ਦਾ ਪਹਾੜ ਪਰਿਵਾਰ ਦੇ ਉੱਤੇ ਟੁੱਟਿਆ, ਇਸ ਨੂੰ ਸਹਾਰਨਾ ਜਾਂ ਇਸ ਨੂੰ ਬਰਦਾਸ਼ਤ ਕਰਨਾ ਕਿਸੇ ਦੇ ਲਈ ਵੀ ਔਖਾ ਹੋ ਸਕਦਾ ਹੈ।
ਪਿਤਾ ਦੀ ਜਗ੍ਹਾ ਦੇ ਉੱਤੇ ਨੌਕਰੀ ਮਿਲੀ ਸੀ। ਇਹ ਵੀ ਜਾਣਕਾਰੀ ਮਿਲੀ ਹੈ ਕਿ sanamdeep singh ਦੇ ਪਿਤਾ ਪੰਜਾਬ ਰੈਵਨਿਊ ਵਿਭਾਗ ਦੇ ਵਿੱਚ ਪਟਵਾਰੀ ਸੀ। ਉਹਨਾਂ ਦੀ ਔਨ ਡਿਊਟੀ ਮੌਤ ਹੋ ਗਈ ਸੀ, ਜਿਸ ਦੇ ਕਰਕੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਜਿਹੜਾ sanamdeep singh ਸੀ, ਉਹਨਾਂ ਦਾ ਬੇਟਾ, ਉਸ ਨੂੰ ਪਟਵਾਰੀ ਦੀ ਨੌਕਰੀ ਮਿਲੀ ਸੀ। ਤੇ ਹਾਲੇ ਵਿਆਹ ਨੂੰ 2 ਦਿਨ ਹੀ ਹੋਏ ਸਨ ਕਿ ਇਹ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਕਰਕੇ ਪਿੰਡ ਦੇ ਵਿੱਚ, ਪਰਿਵਾਰ ਦੇ ਵਿੱਚ ਤੇ ਜਿੱਥੇ-ਜਿੱਥੇ ਖਬਰ ਪਹੁੰਚੀ, ਉਹ ਸਾਰੇ ਹੀ ਇਸ ਦਾ ਦੁੱਖ ਮਨਾ ਰਹੇ ਨੇ।